ਗੱਡੀ ਰੈਡੀ ਕਰਕੇ, ਸਟਾਰਟ ਕਰਕੇ, ਏਸੀ ਲਾ ਕੇ ਖੜ੍ਹਾਤੀ, ਬਾਪੂ ਜੀ ਤਿਆਰ ਹੋਣਗੇ ਤੇ ਚੱਲਦੇ ਆਂ। ਬਹਿ ਜਾਓ, ਬਹਿ ਜਾਓ, ਆ ਗਏ। ਅੱਜ ਚੱਲੇ ਆਂ ਦੂਜੀ ਪਨੀਰੀ ਬੀਜਣ। ਇੱਧਰ ਨੂੰ ਚਾਰ ਪਾ ਦੇ। ਨਹੀਂ, ਝਾੜ ਕਿਵੇਂ ਆ ਉਹ ਕਹਿੰਦੇ?
ਉਹ ਕਹਿੰਦਾ ਝਾੜ ਫੁੱਲ।
ਕਿੰਨਾ ਕੁ ਫਿਰ ਵੀ? ਪੂਸ਼ਾ ਨਾਲੋਂ ਵੱਧ ਦੱਸਦੇ ਆ। ਪੂਸ਼ਾ ਵਰਗਾ ਨਹੀਂ ਲੱਗਦਾ ਤੈਨੂੰ ਦਾਣਾ? ਪੂਸ਼ਾ ਵਰਗਾ ਨਹੀਂ ਹੈਗਾ।
ਇਹ ਤਾਂ ਮਧਰਾ ਦਾਣਾ, ਉਹ ਊਸ਼ਾ ਦਾ ਦਾਣਾ ਲੰਬਾ।
ਪੂਸ਼ਾ ਦਾ ਦਾਣਾ ਯਾਰ ਇਹੋ ਜਿਹਾ ਹੁੰਦਾ।
ਨਹੀਂ, ਨਹੀਂ, ਲੰਬਾ
ਇਹੋ ਜਿਹਾ ਹੁੰਦਾ।
ਫਿਰ ਲੰਬਾ। ਅਸੀਂ ਬੀਜੀ ਹੋਈ ਆ। ਦੇਖ ਲਈ ਕੋਈ, ਚੱਕ ਕੇ ਦੇਖ ਲੈ।
ਹੁਣ ਚੱਲ।
ਇਹ ਜੰਮੀ ਤਾਂ ਆਈ ਉਹ।
ਨਾ, ਆਦੇ ਦਾਣੇ ਤਾਂ ਪਏ ਹੀ ਨੇ।
ਦਾਣੇ ਤਾਂ ਪਏ ਹੀ ਨੇ।
ਦਾਣੇ ਤਾਂ ਪਏ ਹੀ ਨੇ। ਪਤਾ ਕੀ ਚੱਕਰ ਹੈ, ਇਹ ਜਿਹੜਾ ਬੀ ਆ ਨਾ ਬਾਈ, ਇਹ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਚੱਲੇ ਆਂ ਰਿਸ਼ਤੇਦਾਰੀ 'ਚ ਨੂੰ ਬਾਪੂ ਜੀ ਦੇ ਨਾਲ। ਸਾਹਮਣੇ ਜਥੇਦਾਰ ਦਾ ਮੁੰਡਾ ਲੱਗਿਆ ਹੈ ਰਿਓ ਕੱਢਣ। ਇਹਨਾਂ ਦਾ ਵੀ ਟੋਏ 'ਚੋਂ ਰਿਓ ਕੱਢਣਾ ਜੰਗ ਜਿੱਤਣ ਵਾਲਾ ਕੰਮ ਹੀ ਆ, ਦਿਖਾਉਣਾ ਤੁਹਾਨੂੰ। ਹਜੇ ਤਾਂ ਮੈਨੂੰ ਲੱਗਦਾ ਉੱਤੇ ਹੀ ਆ ਕੰਮ, ਹਜੇ ਤਾਂ ਸਟਾਰਟਿੰਗ ਆ। ਸ਼ਾਮ ਤੱਕ ਲੈ ਜਾਣਗੇ। 10 ਫੁੱਟ ਡੂੰਘਾ ਟੋਆ ਇਹਨਾਂ ਦਾ। ਆਹ ਦੇਖੋ, ਹਜੇ ਤਾਂ ਪੰਜ ਚਾਰ ਕੁ ਟਰਾਲੀਆਂ ਲੈ ਕੇ ਗਏ ਹੋਣੇ ਨੇ। ਆਹ ਕੰਧ ਦੇ ਬਰਾਬਰ ਤੱਕ ਆਇਆ, ਜਿੰਨਾ ਉੱਤੇ ਨੂੰ ਦੀਂਹਦਾ ਆਹ ਕੰਧ ਤੋਂ ਇਦੋਂ ਡੇਢਾ ਥੱਲੇ ਨੂੰ ਆਏ। ਤੁਹਾਨੂੰ ਆ ਕੇ ਦਿਖਾਉਣੇ ਆ, ਹਜੇ ਆ ਲੈਣ ਦੀ ਉਹਨਾਂ ਨੂੰ। ਅਸੀਂ ਵੀ ਚੱਲੇ ਆ ਕਿਤੇ, ਸ਼ਾਮਾਂ ਨੂੰ ਦਿਖਾਵਾਂਗੇ ਵੀ ਕਿੰਨਾ ਕੁ ਟੋਆ ਡੂੰਘਾ ਲੈ ਜਾਂਦੇ ਆ ਇਹ। ਗੱਡੀ ਰੈਡੀ ਕਰਕੇ, ਸਟਾਰਟ ਕਰਕੇ, ਏਸੀ ਲਾ ਕੇ ਖੜ੍ਹਾਤੀ, ਬਾਪੂ ਜੀ ਤਿਆਰ ਹੋਣਗੇ ਤੇ ਚੱਲਦੇ ਆਂ। ਬਹਿ ਜਾਓ, ਬਹਿ ਜਾਓ, ਆ ਗਏ। ਟੈਂ ਟੈਂ ਟੈਂ। ਤੁਹਾਨੂੰ ਸਵੇਰੇ ਦਿਖਾਉਂਦੇ ਸੀ ਵੀ ਟੋਆ ਕਿੰਨਾ ਡੂੰਘਾ ਇਹ। ਉਹ ਸਾਹਮਣੇ ਭਰੀ ਖੜ੍ਹਾ ਟਰਾਲੀ ਜੋਬਨ ਸਿੰਘ, ਆਪਣੇ ਨਾਲ ਟਰੈਕਟਰ ਲੈ ਕੇ ਗਿਆ ਹੋਇਆ ਵੱਟ ਪਾਉਣ। ਬਿੰਦਰ ਬਾਈ ਨੇ ਪੱਠੇ ਜਿਹੇ ਬੀਜੇ ਸੀ, ਵੱਟਾਂ ਖਿੱਚਣੀਆਂ ਸੀ ਦੋ, ਆਪਣਾ ਜਿੰਦਾ ਪਾਇਆ ਖੜ੍ਹਾ ਸੀ, ਉਹ ਪਨੀਰੀ ਬੀਜੀ ਕਰਕੇ ਉਦਣ ਦਾ। ਦੇਖੋ ਕਿੰਨਾ ਡੂੰਘਾ, ਹਜੇ ਵੀ ਹੋਰ ਜਾਣਾ ਇਹ, ਇੰਨਾ ਫਰਕ ਆ। ਆਉਂਦਾ ਫਿਰ, ਆਏ ਤੇ ਦਿਖਾਉਣੇ ਆ ਜੋਬਨ। ਵੈਸੇ ਤਾਂ ਹੁਣ ਤਾਂ ਗੇੜਾ ਮੇਰੇ ਹਿਸਾਬ ਨਾਲ ਲੱਗਣਾ ਹੀ ਨਹੀਂ, ਇੱਕੋ ਹੀ ਗੇੜਾ, ਆਹੀ ਗੇੜਾ ਸੀ ਜਿਹੜਾ ਲੱਗ ਗਿਆ ਬਸ, ਜਾਂ ਨੂੰ ਹਨੇਰਾ ਹੋ ਜਾਣਾ, ਵਿੱਚ ਹੀ ਰਹਿ ਜਾਣਾ ਕੰਮ। ਇੱਕ ਅੱਧੀ ਟਰਾਲੀ ਦਾ ਕੰਮ ਰਹਿ ਗਿਆ ਹੁਣ। ਆ ਗਿਆ ਜੋਬਨ ਸਿੰਘ ਵੀ। ਗੇਅਰਾਂ ਦਾ ਭੁਲੇਖਾ ਲੱਗਦਾ ਇਹਨਾਂ ਵਾਲੇ ਟਰੈਕਟਰ ਦੇ, ਸਾਈਡ ਗੇਅਰ ਨੇ, ਆਪਣਾ ਸੈਂਟਰ ਗੇਅਰ ਆ। ਜਿੰਦਾ ਝਾੜਨ ਵਾਲਾ ਹੋਊ ਮੈਨੂੰ ਲੱਗਦਾ 100%। ਦੇਖਦੇ ਆਂ ਬਾਕੀ। ਜਿੰਦਾ ਝਾੜਨ ਵਾਲਾ ਹੋਊ। ਇੱਕ ਮਿੰਟ ਖੜ੍ਹ, ਥੋੜ੍ਹਾ ਜਿਹਾ ਬੈਕ ਕਰ ਲਾ। ਇੱਥੋਂ ਗੁੱਲੀ ਕੱਢ ਕੇ ਮਾਰ ਦੇਣੀ ਆ ਸਾਰਾ, ਨਹੀਂ ਤਾਂ ਅੰਦਰ ਸਾਰੀ ਮਿੱਟੀ ਅੰਦਰ ਜਾ ਵੜਦੀ ਆ। ਬਸ, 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 ਖੜ੍ਹ ਜਾ, ਖੜ੍ਹ ਜਾ। ਬ੍ਰੇਕ ਦੱਬ ਕੇ ਰੱਖੀਂ।
ਚੱਲ, ਇੰਨਾ ਕੰਮ। ਚੱਲ, ਬੈਕ ਕਰਕੇ ਲਾਈਂ। ਬਾਜ ਨੂੰ ਬਿਪਤਾ ਪੈ ਜਾਂਦੀ ਆ, ਰੌਲਾ ਪਾਉਣ ਲੱਗ ਗਿਆ, ਕਹਿੰਦਾ ਟਰੈਕਟਰ ਲੈ ਗਿਆ ਜੋਬਨ। ਚੱਲ, ਚੱਲ, ਚੱਲ। ਬਸ। ਸੁੱਚ ਘੱਟ ਦੀਂ। ਰੂਪੇ ਕੋਲ ਕਿੰਨੀਆਂ ਟਰਾਲੀਆਂ ਚੱਕੀਆਂ? ਮੁੱਲ ਲਿਆ ਰਹੇ ਹੋ ਕਿ ਉਦਾਂ ਹੀ ਚੱਕਿਆ?
ਉਦਾਂ ਹੀ।
ਕਿੰਨੀਆਂ ਟਰਾਲੀਆਂ ਹੋਈਆਂ ਉਹਨਾਂ ਦੀਆਂ?
ਉਹਦੀਆਂ ਛੇ।
ਅੱਛਾ, ਬਸ ਨਿਬੜ ਗਿਆ?
ਹਾਂਜੀ, ਬਸ ਇੱਕ ਸਵੇਰੇ ਚੱਕਾਂਗੇ, ਆਪਣੀ ਰਹਿ ਗਈ।
ਇੱਕ ਟਰਾਲੀ ਰਹਿ ਗਈ?
ਹਾਂਜੀ, ਹਨੇਰਾ ਬਾਹਲਾ ਹੋ ਜਾਣਾ।
ਅੱਜ ਹੀ ਨਿਬੇੜ ਦੇਣਾ ਸੀ, ਨਹੀਂ ਤੇ ਭੋਰਾ ਹਨੇਰੇ ਨੂੰ ਕਿਹੜਾ ਸੀ।
ਉਹ ਕਹਿੰਦਾ ਹਨੇਰਾ ਬਾਹਲਾ ਹੋ ਜਾਣਾ, ਥੱਕੇ ਤਾਂ ਸਾਲੇ ਪਏ।
ਚੱਲ ਠੀਕ ਆ। ਓਏ, ਰੌਲਾ ਘੱਟ ਪਾਓ, ਹਟ ਜਾਓ। ਬਾਜ। ਉਹ ਖੇਡੀ ਜਾਂਦੇ ਆ, ਤੁਸੀਂ ਲੜੀ ਚੱਲੋ। ਉਹਦੇ ਪਿੱਛੇ ਖੇਡਦੇ ਹੋ। ਬਸ ਪੁੱਤ, ਬਸ, ਬਸ, ਬਸ। ਇੱਕ ਆ ਬੈਠਾ ਗੁੱਸੇ ਹੋਇਆ, ਇੱਕ ਉਹ ਬੈਠਾ। ਓਏ ਆ ਜਾ, ਆ ਜਾ। ਆ ਪਖੰਡੀ, ਆ ਪਖੰਡੀ ਆ ਬੰਦਾ, ਪਖੰਡੀ। ਆ ਜਾ, ਆ ਜਾ, ਖੇਡ ਲਓ।
ਉਹ ਰੋਂਦਾ, ਉਹਨੂੰ ਵੀ ਕਰੀ।
ਅੱਜ ਮੰਡੀ ਆ ਨਾ, ਤਾਂ ਹੀ ਰੌਣਕ ਹੀ ਰੌਣਕ। ਆ ਜਾਓ ਜੀ, ਆ ਜਾਓ, 20 ਰੁਪਏ, ਆ ਜਾਓ ਜੀ, ਆ ਜਾਓ, 10 ਰੁਪਏ। ਤੁਸੀਂ ਕੀ ਲਿਆਉਣਾ ਚਾਹੁੰਦੇ ਹੋ ਗੋਰਾ ਜੀ?
ਅਸੀਂ ਜੀ ਕੁਛ ਨਹੀਂ ਲਿਆਉਣਾ ਚਾਹੁੰਦੇ, ਅਸੀਂ ਤਾਂ ਸੁੱਖ ਸ਼ਾਂਤੀ ਲਿਆਉਣਾ ਚਾਹੁੰਦੇ ਹਾਂ।
ਨਹੀਂ।
ਸਭ ਭੈਣ ਭਾਈਆਂ ਨੂੰ ਸੁੱਖ ਸ਼ਾਂਤੀ ਮਿਲੇ, ਸਬਰ ਸੰਤੋਖ ਹੋਵੇ, ਪਿਆਰ ਮੁਹੱਬਤ ਹੋਵੇ। ਪਾਣੀ ਪੀਓ, ਠੰਡਾ ਪਾਣੀ ਪੀਓ, ਵਾਹਿਗੁਰੂ ਦਾ ਨਾਮ ਲਓ।
ਅੱਜ ਗੋਰੇ ਕੋਲ ਆ ਗਏ, ਮੈਂ ਕਿਹਾ 10 ਮਿੰਟ ਜਾ ਕੇ ਆਉਣੇ ਗੋਰੇ ਬਾਈ ਕੋਲੇ, ਤਾਂ ਕਰਕੇ ਗੋਰੇ ਕੋਲ ਪਹੁੰਚੇ। ਹੁਣ 10 ਮਿੰਟ, 20 ਮਿੰਟ ਇੱਥੇ ਬੈਠਾਂਗੇ। ਪਤਾ ਲੱਗਿਆ ਇੱਥੇ ਆ ਕੇ ਮੰਡੀ ਦਾ ਰੌਣਕ ਲੱਗੀ ਹੋਈ ਹੈ ਪੂਰੀ ਫੁੱਲ, ਲਾਂਘਾ ਪੂਰਾ ਫੁੱਲ ਹੈ ਇਹਦੇ ਮੂਹਰੇ। ਅੱਜ ਚੱਲੇ ਆਂ ਦੂਜੀ ਪਨੀਰੀ ਬੀਜਣ, ਜਿਹੜੀ ਪਰਸੋਂ ਭਿਉਂਤੀ ਸੀ। ਗਰਮੈਸ਼ ਨਾਲ ਤੂਈਆਂ ਬਹੁਤ ਛੇਤੀ ਨਿਕਲ ਆਈਆਂ ਉਹਦੀਆਂ। ਪਹਿਲਾਂ ਸੀਗਾ ਵੀ ਕੱਲ੍ਹ ਨੂੰ ਸਵੇਰੇ ਬੀਜਣਾ। ਦਿਖਾਉਣਾ ਤੁਹਾਨੂੰ ਮੈਂ, ਇੰਨੀਆਂ ਜ਼ਿਆਦਾ ਤੂਈਆਂ ਨਿਕਲੀਆਂ ਹੋਈਆਂ ਨੇ। ਆਹ ਦੇਖੋ, ਤੂਈਆਂ ਬਾਹਰ ਦੀਂਹਦੀਆਂ ਸਾਰੀਆਂ, ਕਿੱਡੀਆਂ ਕਿੱਡੀਆਂ ਤੂਈਆਂ ਨਿਕਲ ਆਈਆਂ। ਇਹ ਹੈਗੀਆਂ ਥੱਲੇ ਥੱਲੇ ਹੀ ਨੇ। ਜਿਹੜਾ ਪਾਸਾ ਬੋਰੀ ਦਾ ਥੱਲੇ ਸੀ, ਉਹ ਪਾਸੇ ਜ਼ਿਆਦਾ ਨਿਕਲੀਆਂ, ਜਿਹੜਾ ਉੱਪਰਲਾ ਪਾਸਾ ਉਹ ਤੇ ਮੰਨ ਲਓ ਥੋੜ੍ਹੀ ਥੋੜ੍ਹੀ ਪੁੰਗਰੀਆਂ ਹੀ ਨੇ। ਦੇਖਦੇ ਆਂ ਬਾਕੀ ਜਾ ਕੇ।
ਚੱਲੇ ਆ ਜੀ, ਰੱਖ ਲਿਆ ਸਮਾਨ। ਮਿਲ ਗਿਆ। ਉਹ ਰੱਸੀ ਲੈ ਗਈ। ਮਿਲੀਆਂ ਨਹੀਂ ਤਵੀਆਂ? ਵਧੀਆ ਚੱਲਦੀਆਂ ਆ, ਉਹੀ ਲੈ ਜਾਂਗੇ ਫਿਰ, ਠੀਕ ਆ। ਪਹੁੰਚ ਗਏ ਭਾਈ ਮੋਟਰ ਕੋਲੇ। ਬਿੰਦਰ ਬਾਈ ਨੇ ਸੁਹਾਗਾ ਮਾਰਤਾ, ਮੋਟਰ ਦਾ ਜਿੰਦਾ ਖੋਲ੍ਹੀ ਖੜਾ, ਟਰੈਕਟਰ ਸਾਹਮਣੇ। ਓਏ ਸ਼ਾਬਾਸ਼। ਦੇਖਦੇ ਆ, ਬਾਈ ਤਾਂ ਕਹਿੰਦਾ ਸਵੇਰੇ ਬੀਜਾਂਗੇ, ਮੈਂ ਕਿਹਾ ਹੁਣੇ ਬੀਜਣੇ, ਤੂਈਆਂ ਵੱਧ ਨਿਕਲੀਆਂ ਹੋਈਆਂ ਨੇ। ਬਾਕੀ ਦੇਖਦੇ ਆ, ਲੱਗਿਆ ਹੈ ਕਰਮਾ ਕੁਰਮਾ ਪਾਉਣ। ਆ ਜਾ ਬਾਈ, ਆ ਜਾ। ਕੱਖਾਂ ਵਾਲੀ ਦਵਾਈ ਅਸਰ ਫੇਰ ਕਰਦੀ ਆ ਬਾਈ, ਜੇ ਪਹਿਲੇ 72 ਘੰਟੇ ਤੱਕ ਮੰਨ ਲਾ ਪਾਣੀ ਰੱਖਦੇ ਆ ਆਪਾਂ ਉਹ ਚ। ਵੱਟ ਉਹ ਮਿਣਤੀ ਮਾਰ ਲਈ।
ਮੈਨੂੰ ਨਹੀਂ ਮਿਣਤੀ, ਹੁਣ ਕਿਵੇਂ ਪਾਉਣਾ ਹਿਸਾਬ, 10 ਕਿਲੋ ਦਾ ਵੀ ਆ।
10 ਕਿਲੋ ਦਾ ਫਿਰ ਮੰਨ ਲਾ ਤੀਆ ਹਿੱਸਾ ਕਰ ਲੈਂਦੇ ਆ। ਇਧਰ ਨੂੰ ਚਾਰ ਪਾ ਦੇ। ਵੱਧ ਨਹੀਂ ਗਈਆਂ, ਪੰਜ ਲੈ ਗਿਆ ਤੂੰ।
ਅੱਠ ਆ, ਉਹ ਦੇਖ ਲੈ। ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਅੱਛਾ, ਚਾਰ ਹੀ ਆ। ਫਿਰ ਹੁਣ ਉਧਰ ਨੂੰ ਲੈ ਜਾ, ਦੇਖ ਕਿੱਥੇ ਜਾਂਦੀਆਂ ਨੇ। 5.5 ਆ ਦੇ, ਤੇਰਾ ਪੈਰ ਮੁੜਿਆ ਇੱਥੋਂ। ਹਾਂ, ਹਾਂ, ਹਾਂ। 5.5, 11 ਡਿੰਗਾ ਕਰ ਲਾ। ਇੱਥੇ ਆਉਂਦੀ ਆ। ਹੁਣ ਇੱਧਰ ਨੂੰ ਵੀ ਦੇਖ ਲਾ। ਬਿੰਦਰ ਬਾਈ ਲਾਤਾ ਵੱਟ ਪਾਉਣ। Okay report. ਜੰਮ ਤਾਂ ਸੋਹਣਾ ਨਾ। ਮੇਰੇ ਹਿਸਾਬ ਨਾਲ ਨਾ ਉਹ ਪਿੱਛੇ ਪਾਣੀ ਛੇਤੀ ਸੁੱਕਿਆ ਕਰਕੇ ਪਿੱਛੇ ਹਰੇ ਬਾਈ ਤਾਂ ਛੇਤੀ ਮਾਰਨ ਲੱਗ ਗਈ। ਦੇਖ ਉੱਧਰ ਮੂਹਰੇ ਪਾਣੀ ਚੜ੍ਹ ਕੇ ਜਾਂਦਾ।
ਕਹਿਣਾ ਵੀ ਇਹਨੂੰ ਪਾਣੀ ਨਾ ਲਾ।
ਫਿਰ ਰਹਿਣ ਦਿੰਦੇ ਆ ਫਿਰ। ਕੱਖਾਂ ਕਰਕੇ ਹੀ ਆ, ਹੋਰ ਤਾਂ ਕੁਛ ਨਹੀਂ ਹੁੰਦਾ ਇਹਨੂੰ।
ਕੱਖ ਹੀ ਨਹੀਂ ਹੋਣਾ।
ਬਸ ਫਿਰ ਕੱਖਾਂ ਦਾ ਹੀ ਹੁੰਦਾ, ਹੋਰ ਤਾਂ ਕੋਈ ਚੱਕਰ ਨਹੀਂ ਛੇਤੀ ਪਾਣੀ ਲਾਉਣ ਦਾ।
ਇਹਨੂੰ ਕੱਲ੍ਹ ਨੂੰ ਵੀ ਦੁਪਹਿਰ ਤੋਂ ਬਾਅਦ ਹੀ
ਫਿਰ ਰਹਿਣ ਦਿੰਨੇ ਆ। ਆ ਫਿਰ ਪਾਣੀ ਲਾਉਣ ਦਾ ਫਾਇਦਾ ਆਥਣ ਹੀ ਆ।
ਆਥਣ ਹੀ ਲਾਵਾਂਗੇ।
ਆਥਣ ਹੀ ਲਾਉਣ ਦਾ ਫਾਇਦਾ।
ਸੁੱਕਦੀ ਆ।
ਇਹਦੇ 'ਚ ਹੁਣ ਕਿ ਉਹ ਤੇਰਾ ਬਾਈ, ਇਹਨੂੰ ਨਾ ਵੈਸੇ ਤਾਂ ਪਾਣੀ ਸੁੱਕਣ ਨੇ ਫਰਕ ਪੈ ਜਾਣਾ, ਜਿਹੜੀ ਪੀਲਕ ਜਿਹੀ ਮਾਰਨ ਲੱਗ ਗਈ ਇਹ। ਆ ਪਾਣੀ ਨਹੀਂ ਦੱਬੀ ਅਜੇ ਇੱਥੇ।
ਪੀਲਕ ਨਹੀਂ, ਇਹ ਖੇਤ ਬਹੁਤ ਗਿੱਲਾ ਸੀ, ਬੱਦਲ ਆ ਗਿਆ ਸੀ, ਭੈਣ ਤਾਂ ਹੀ ਤਾਂ ਬੀਜਣ ਲੱਗ ਗਏ ਸੀ ਇਹਨੂੰ ਜਦੀ। ਤੇ ਗਾਰੇ ਵਰਗਾ ਖੇਤ ਸੀ, ਬੀਜੀ ਆ, ਇਹ ਧੁੱਦਲ ਉੱਡਦੀ ਸੀ। ਇਹਨੇ ਕਾਮਯਾਬੀ ਪਹਿਲਾਂ ਹੋਣਾ।
ਨਹੀਂ, ਉਹ ਵੀ ਹੋ ਜਾਣੀ ਆ ਕਾਮਯਾਬ ਨੂੰ, ਨਹੀਂ ਕੋਈ ਚੱਕਰ ਹੈਗਾ। ਕਾਮਯਾਬ ਦਾ ਕੋਈ ਚੱਕਰ ਨਹੀਂ ਹੈਗਾ, ਉਹ ਵੀ ਹੋ ਜਾਣੀ ਆ ਉਹ।
ਕੀ ਕਰਦੇ ਓਏ?
ਹਾਂ, ਨਾ, ਹਜੇ ਤਾਂ ਰਹਿੰਦਾ, ਤਿਆਰ ਕਰਿਆ ਹਜੇ। ਹੁਣ ਬੀਜਣਾ ਸੀ, ਹੁਣ ਸਵੇਰੇ ਬੀਜਾਂਗੇ। ਮੇਰੇ ਯਾਰ ਢੂਹੀ ਤੇ ਮਾੜੀ ਜਿਹੀ ਹੋ ਗਈ ਗੜਬੜ ਪਰਸੋਂ, ਬੀਜ ਭਿਉਂਦੇ ਉਹ ਰੱਖਣ ਲੱਗੇ ਵਿੱਚ ਜਾ ਕੇ ਥੈਲੀ, ਪੈਰ ਤਿਲਕ ਗਿਆ, ਝਟਕਾ ਲੱਗ ਗਿਆ ਢੂਹੀ ਨੂੰ, ਸਾਲਾ ਹਿੱਲ ਨਹੀਂ ਹੁੰਦਾ, ਹੁਣ ਵੱਟਾਂ ਵੀ ਖਿੱਚਣੀਆਂ ਨੇ ਫਿਰ, ਤਾਂ ਕਰਕੇ ਥੋੜ੍ਹੀ ਗੜਬੜ ਹੋ ਗਈ। ਹੋਰ ਫਿਰ ਕਿਵੇਂ ਆ? ਕਾਇਮ ਆ?
ਇੰਨਾ ਬੀਜ ਦੇਖ ਕੇ ਭਈਏ ਭੱਜਣਗੇ ਨਹੀਂ?
ਕਿਹੜਾ ਬੀਜ ਲੱਗਦਾ ਇਹ?
ਤੇ ਦਾਣਾ ਸਾਲੇ ਦਾ 131 ਵਰਗਾ ਲੱਗਦਾ।
ਨਹੀਂ, ਸਹੀ ਦੱਸ, ਪੂਸਾ ਵਰਗਾ ਨਹੀਂ ਲੱਗਦਾ ਤੈਨੂੰ ਦਾਣਾ? ਪੂਸਾ ਵਰਗਾ ਨਹੀਂ ਹੈਗਾ?
ਇਹ ਤਾਂ ਮਧਰਾ ਦਾਣਾ, ਪੂਸਾ ਦਾ ਦਾਣਾ ਲੰਬਾ।
ਪੂਸਾ ਦਾ ਦਾਣਾ ਯਾਰ ਇਹੋ ਜਿਹਾ ਹੁੰਦਾ।
ਨਹੀਂ, ਨਹੀਂ, ਲੰਬਾ।
ਇਹੋ ਜਿਹਾ ਹੁੰਦਾ।
ਤੂੰ ਫਿਰ ਲੰਬਾ।
ਅਸੀਂ ਬੀਜੀ ਹੋਈ ਆ।
ਦੇਖ ਲਈ ਫਿਰ, ਚੱਕ ਕੇ ਦੇਖ ਆ।
ਹੁਣ ਚੱਲ। ਇਹ ਜੰਮੀ ਤਾਂ ਆਈ ਉਹ।
ਨਾ, ਆਦੇ ਦਾਣੇ ਤਾਂ ਪਏ ਹੀ ਨੇ।
ਦਾਣੇ ਤਾਂ ਪਏ ਹੀ ਨੇ।
ਦਾਣੇ ਤਾਂ ਪਏ ਹੀ ਨੇ। ਪਤਾ ਕੀ ਚੱਕਰ ਹੈ, ਇਹ ਜਿਹੜਾ ਬੀਜ ਆ ਨਾ ਬਾਈ, ਇਹ ਲਿਆਂਦਾ, ਨਹੀਂ ਨਹੀਂ, ਕਰਨਾਲੋਂ ਲਿਆਂਦਾ। ਉਹਨਾਂ ਨੇ ਸਪੈਸ਼ਲ ਕਹਿ ਕੇ ਦਿੱਤਾ ਵੀ ਇਹ ਪੂਸਾ ਦੀ ਸੋਧ ਆ, ਮੰਨ ਲਾ ਵੀ ਪੂਸਾ ਦੀ ਸੋਧ ਆ ਇਹ। ਦੇਖ ਕੀ ਕਹਿੰਦੇ ਦੋਏ ਦਾਣੇ।
ਦੇਖ।
ਕਿੰਨਾ ਕੁ ਫਰਕ ਆ?
ਹੈਗਾ ਮਾੜਾ ਜਿਹਾ ਫਰਕ।
19-21 ਦਾ ਹੀ ਆ। ਬੰਦੇ ਨੇ ਇਹ ਕਹਿ ਕੇ ਦਿੱਤਾ ਮੈਨੂੰ, ਕਹਿੰਦਾ ਆਹੋ, ਮਿਣਤੀ ਚੱਲਦੀ ਆ।
ਉਹੀ ਹੋਣਗੇ ਜਿਹੜੇ ਉਹ ਜਾਨੀ ਨਹੀਂ ਫਿਰਦਾ ਮੂਹਰੇ ਉਹਦੇ ਵਾਲੇ ਦਿਨ।
ਕਿੱਥੇ ਆ?
ਫੀਤਾ ਖਿੱਚੀ ਜਾਂਦਾ।
ਜਾਨੀ ਨਹੀਂ ਹੈ, ਹੋਰ ਆ ਕੋਈ।
ਜਾਨੀ ਆ ਯਾਰ, ਮੈਨੂੰ ਤਾਂ ਜਾਨੀ ਲੱਗਦਾ।
ਓਏ ਉਹੀ ਨੇ ਸੌਦਾਗਰ ਤਾਂ, ਉਹ ਸੌਦਾਗਰ ਤਾਰੇ ਹੋਈ, ਉਹ ਤੇ ਖੜੇ ਨੇ। ਚੱਲ 5 ਕਿਲੋ ਦੇ ਉਹਨੂੰ ਪੈਸੇ ਦੇ ਦਾਂਗੇ, ਮੈਂ ਕਿਹਾ ਕਿੱਲੇ ਕੰਡੇ
ਆਪਾਂ ਦੋ ਹੀ ਲਾਉਣੇ।
ਹੈਂ?
ਅਗਲੇ ਦੋ ਹੀ ਲਾਉਣ, ਚੱਲ ਕਿੱਲੇ ਤੇ ਫੇਰ ਕੀ ਆ, 5 ਕਿਲੋ ਦੇ ਪੈਸੇ ਦੇ ਦਾਂਗੇ ਇਹਨੂੰ, 750।
ਨਹੀਂ, ਝਾੜ ਕਿਵੇਂ ਆ ਉਹ ਕਹਿੰਦੇ?
ਉਹ ਕਹਿੰਦਾ ਝਾੜ ਫੁੱਲ।
ਕਿੰਨਾ ਕੁ ਫੇਰ ਵੀ? ਪੂਸਾ ਨਾਲੋਂ ਵੱਧ ਦੱਸਦੇ ਆ। ਮੈਨੂੰ ਵੀ ਕਰਨਾਲ ਨੇ ਇਹੀ ਗੱਲ ਕਹੀ, ਕਹਿੰਦੇ ਪੂਸਾ ਨਾਲੋਂ ਝਾੜ ਵੱਧ ਆ ਇਹਦਾ।
ਪੂਸਾ ਤੋਂ ਉੱਪਰ ਕੇ।
ਬਾਕੀ ਹੁਣ ਲੱਗੀ ਤੇ ਨਿਕਲੀ ਜਾਣੀ ਹੈ, ਜਿਵੇਂ ਉਹ ਦੱਸਦੇ ਆ ਤਾਂ ਹੈਗਾ।
ਪਹਿਲਾਂ ਇਸੇ ਮੋਟਰ ਪਿੱਛੇ।
ਆਹ 4x4।
Binder ਬਾਈ ਦੇ ਟਾਇਰ, ਉਹ ਮਗਰਾੜ ਤੱਕ ਵੀ ਨਹੀਂ ਜਾਂਦਾ ਕੰਮ, ਐਡਾ ਟਾਇਰ ਐਡੇ ਐਡੇ ਨੇ।
ਉਹ ਇਹਦਾ ਹੁਣ ਸਟੀਅਰਿੰਗ ਐਡਜਸਟਮੈਂਟ ਦਾ 4x4 ਦਾ ਪੁੱਛ ਲੈ ਹੈਪੀ ਤੋਂ ਤਾਂ। ਜਦੋਂ ਮੈਂ 52 ਦਾ ਲੱਗਿਆ ਸੀ, ਇਹਦੇ ਨਾਲ ਮੈਂ ਦੇਖਿਆ ਤਾਂ ਬੱਲਾ ਹੁਣ ਪਾਊ। ਸਮਝਿਆ ਸੁੱਤੇ ਸੀ।
ਹਾਂਜੀ, ਹਾਂਜੀ, ਚੱਲ। ਓਕੇ ਬਾਈ, ਓਕੇ, ਓਕੇ ਜੀ। ਆਹਾ। ਇਹ ਆ 4x4 ਝੋਟਾ ਨਵਾਂ ਲਿਆਇਆ ਹੈਪੀ ਬਾਈ, 5075। ਓਕੇ ਜੀ, ਚਲੋ ਸ਼ੌਕੀ ਬਾਈ। ਚੱਲੇ ਸਾਰੇ, ਪਨੀਰੀ ਬੀਜਣ ਆਏ ਸੀ। ਪਨੀਰੀ ਹੁਣ ਸਵੇਰ ਤੇ ਚਲਿਆ ਗਿਆ ਕੰਮ, ਗੱਲਾਂ ਗੁੱਲਾਂ ਮਾਰ ਕੇ ਘੰਟਾ ਲੰਘਾ ਲਿਆ। ਉਹ ਚੱਲੇ ਘਰਾਂ ਨੂੰ ਭਾਈ ਸਾਰੇ। ਠੀਕ ਆ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਦਿਨ।